ਥੋੜੀ ਦੇਰ ਪਹਿਲੇ ਹੀ ਲਗਾ ਕੇ ਗਏ ਸੀ ਗੱਡੀ ਕੱਤੀ ਮੁੰਡੇ ਨੇ ਇੱਥੇ ਆ ਕੇ ਖਲਾਰੀ ਤੇ ਘਰ ਦੇ ਬੜੇ ਦੇ ਨਾਲ ਹੀ ਇਹਨਾਂ ਦਾ ਬਹੁਤ ਨੁਕਸਾਨ ਹੋਇਆ ਹੈ ਸਗਣ 7-8 ਲੱਖ ਰੁਪਏ ਦਾ ਲਾਹ ਲੋ ਜੀ ਇਹਨਾਂ ਦਾ ਹੋ ਗਿਆ ਹੀ ਹੋਣਾ ਟੋਟਲ ਤਿੰਨ ਬਿਲਕੁਲ ਹੀ ਖਤਮ ਹੋ ਗਈਆਂ ਨੇ ਰੋਡਰ 15-20 ਲੱਖ ਰੁਪਏ ਦਾ ਹੋ ਜਾ ਰਿਹਾ ਟੋਟਲ 3 ਬਿਲਕੁਲ ਡੈਮੇਜ ਹੋਈਆਂ ਤੇ 2 ਨੂੰ ਥੋੜਾ ਥੋੜਾ ਨੁਕਸਾਨ ਹੋਇਆ 5 ਗੱਡੀਆਂ ਸਿਗੀਆਂ ਮੇਰਾ ਨਾਮ ਅਕਸ਼ੇ ਕੁਮਾਰ ਹੈ ਜੀ ਅਕਸ਼ੇ ਕੁਮਾਰ ਜੀ ਇਹ ਗੱਡੀਆਂ ਥੱਲੇ ਆ ਗਏ ਕਿਸ ਤਰ੍ਹਾਂ ਆਇਆ ਕੀ ਕਰ ਲਿਆ ਇਹ ਰਾਤ ਨੂੰ ਬਹੁਤ ਜ਼ਿਆਦਾ ਹਨੇਰੀ ਸੀਗੀ ਔਰ ਕੰਨ ਕੋਈ ਇਨੀ ਛਾਲੜ ਨਹੀਂ ਲੱਗ ਰਹੀ ਸੀਗੀ ਕਾਫੀ ਢੇਰ ਤੋਂ ਬੈਂਕ ਦੇ ਪ੍ਰੋਜੈਕਸ਼ਨ ਸੀਗੀ ਐਵਰੀ ਜ਼ਮੀਨ ਦੇਵਰਾਹ ਹਾਈ ਟੈਕ ਫੈਕਟਰੀ ਸੀ ਪਹਿਲੇ ਤੇ ਉਹਦੇ ਕਾਰਨ ਕੰਨ ਕਮਜ਼ੋਰ ਹੋਣ ਕਾਰਨ ਜਿਹੜੀ ਆ ਉਹ ਇੱਕੋ ਦਮ ਅਚਾਨਕ ਹੀ ਗਿਰ ਗਈ ਬਹੁਤ ਆਂਦੀ ਆਈ ਤੇਜ਼ ਜਿਆਦਾ ਬਹੁਤ ਤੇਜ਼ ਆਂਦੀ ਸੀ ਜੀ ਤੇ ਨਹੀਂ ਜਾਨੀ ਨੁਕਸਾਨ ਤਾਂ ਬਚਾਵੋ ਹੋ ਗਿਆ ਥੋੜੀ ਦੇਰ ਪਹਿਲੇ ਹੀ ਲਗਾ ਕੇ ਗਏ ਸੀ ਗੱਡੀ ਤੇ ਨਹੀਂ ਸੀ ਕਿ ਖਾਲੀ ਗੱਡੀਆਂ ਖੜੀਆਂ ਹਾਂਜੀ ਗੱਡੀਆਂ ਖਾਲੀ ਹੀ ਸੀਗੀਆਂ ਕੋਈ ਹੈ ਨਹੀਂ ਸੀਗਾ ਦੋ ਤਿੰਨ ਜਣੇ ਤਾਂ ਬਾਲ ਬਾਲ ਬਚੇ ਪਹਿਲੇ ਹੀ 2 ਮਿੰਟ ਪਹਿਲੇ ਲੈ ਕੇ ਗਏ ਸੀਗੇ ਗੱਡੀ ਆਪਣੀ ਇਤੋਂ ਚੱਕ ਕੇ ਤੇ ਬਾਕੀ ਇਹਨਾਂ ਦਾ ਬਹੁਤ ਨੁਕਸਾਨ ਹੋਇਆ ਹੈ ਤੇ ਕਿੰਨੀਆਂ ਗੱਡੀਆਂ ਟੁੱਟ ਗਈਆਂ ਟੋਟਲ ਤਿੰਨ ਬਿਲਕੁਲ ਹੀ ਖਤਮ ਹੋ ਗਈਆਂ ਨੇ ਤੇ ਹਾਂ ਦੋ ਗੱਡੀਆਂ ਥੋੜੀਆਂ ਡੈਮੇਜ ਹੋਈਆਂ ਸੀ ਉਹ ਲੈ ਕੇ ਠੀਕ ਕਰਵਾ ਰਹੇ ਨੇ ਟੋਟਲ ਤਿੰਨ ਬਿਲਕੁਲ ਡੈਮੇਜ ਹੋਈਆਂ ਤੇ ਦੋ ਨੂੰ ਥੋੜਾ ਥੋੜਾ ਨੁਕਸਾਨ ਹੋਇਆ ਪੰਜ ਗੱਡੀਆਂ ਸੀਗੀਆਂ ਤੇ ਲੇਕਿਨ ਉਹਨਾਂ ਨੂੰ ਬਹੁਤ ਮਾਮੂਲੀ ਜਿਹਾ ਨੁਕਸਾਨ ਹੋਇਆ ਤਿੰਨ ਤਾਂ ਬਿਲਕੁਲ ਹੀ ਖਤਮ ਹੋ ਗਈਆਂ ਨੇ ਤੇ ਪ੍ਰਸ਼ਾਸਨ ਨੂੰ ਇਹ ਮੰਗ ਹੈ ਸਾਡੀ ਵੀ ਇਹਨਾਂ ਦੇ ਜਿਨ੍ਹਾਂ ਦਾ ਨੁਕਸਾਨ ਹੋਇਆ ਉਹਨਾਂ ਨੂੰ ਪਰਵਾਈ ਕੀਤੀ ਜਾਏ ਤਾਂ ਕਿ ਚ ਰਿਲੀਵ ਮਿਲੇ ਕਿਉਂਕਿ ਇਹ ਨੈਗਲੀਜੈਂਸੀ ਹੈ ਜਿਨ੍ਹਾਂ ਦੀ ਦੀਵਾਰ ਸੀ ਜਿਨ੍ਹਾਂ ਨੇ ਮੁਰਗਾਈ ਕੀਤੀ ਹੋਈ ਸੀ ਉਹਨਾਂ ਦੀ ਇੰਨੀ ਵੀਕ ਕਮਜ਼ੋਰ ਦੀਵਾਰ ਹੋ ਗਈ ਸੀ ਤੈਨੂੰ ਰਿਪੇਅਰ ਕਿਉਂ ਨਹੀਂ ਕਰਵਾਇਆ ਉਹਨਾਂ ਨੇ ਜੀ ਜਾਨ ਡਿਸਪੈਂਡਰਲੀ ਕਰ ਹਾਂ ਇਸ ਕਰਕੇ ਪ੍ਰਸ਼ਾਸਨ ਨੂੰ ਮੰਗ ਹੈ ਵੀ ਇਹਦੇ ਵੱਲ ਧਿਆਨ ਦਿੱਤਾ ਜਾਏ ਸਰ ਕੀ ਨਾਮ ਤੁਹਾਡਾ ਹਰੀਸ਼ ਕੁਮਾਰ ਹਰੀਸ਼ ਕੁਮਾਰ ਕਿੱਥੋਂ ਰਹਿੰਦੇ ਲੋਕ ਸਰ ਇੱਥੇ ਹੀ ਆ ਵਾਵਾ ਕਲੋਨੀ ਨਾਲ ਹੀ ਘਰ ਗੱਡੀਆਂ ਆਈਆਂ ਕਦੋਂ ਆਈਆਂ ਤੇ ਕੀ ਹੋਊਗੀ ਗੱਡੀ ਤਾਂ ਰੋਜ਼ ਹੀ ਇੱਥੋਂ ਲਿਆ ਕੇ ਮੁੰਡਾ ਇੱਥੇ ਖੜੀ ਕਰਦਾ ਹੈ ਅੰਦਰ ਥੜੀ ਉੱਚੀ ਹੈ ਵੀ ਜਾ ਨਹੀਂ ਸਕਦੀ ਥੜੀ ਨੀਵੇਂ ਕਰਾ ਕੇ ਫਿਰ ਉਹ ਅੰਦਰ ਖੜੀਗਾ ਸਹੀ ਹੈ ਇਹ ਖਾਲੀ ਪਲਾਟ ਹੈ ਇੱਥੇ ਖਿਲਾਰਦੇ ਹਾਂਜੀ ਇੱਥੇ ਖਿਲਾਰਦੇ ਤਕਰੀਬਨ ਕਈ ਲੋਕ ਇੱਥੇ ਖਿਲਾਰਦੇ ਹਾਂਜੀ ਅਸੀਂ ਵੀ ਇੱਥੇ ਰਾਤੀ ਮੁੰਡੇ ਨੇ ਇੱਥੇ ਆ ਕੇ ਖਿਲਾਰੀ ਦੇ ਘਰ ਬੜੇ ਤੇ ਨਾਲ ਹੀ ਕੀ ਹੋਇਆ ਪਿੱਛੇ ਤੂਫਾਨ ਆਇਆ ਕੀ ਹਾਂ ਤੂਫਾਨ ਤਾਂ ਚੱਲ ਹੀ ਰਿਹਾ ਸੀ ਹਾਤੀ ਤੂਫਾਨ ਤੇ ਆ ਗਿਆ ਸੀ ਹਾਂ ਹਵਾ ਤਾਂ ਕਾਫੀ ਤੇਜ਼ ਸੀ ਡਿੱਗਿਆ ਕੀ ਡੁੱਗਿਆ ਤੇ ਉਹ ਬੀਮ ਜਾ ਗਿਰਿਆ ਜੀ ਉੱਤੇ ਇਟਾਂ ਦਾ ਹਾਂ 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 ਉਹਨੇ ਨਾਲ ਉਹ ਥੱਲੇ ਆ ਗਏ ਕਿੱਡੀਆਂ ਕਿੱਡੀਆਂ ਥੱਲੇ ਆ ਗਏ ਮੈਂ ਤਾਂ ਰਾਤ ਨੂੰ ਦੇਖਿਆ ਦੋ ਗੜੀਆਂ ਸੀ ਦੋ ਤਿੰਨ ਥੱਲੇ ਆਈਆਂ ਹੋਈਆਂ ਹੋਰ ਵੀ ਆਈਆਂ ਨੇ ਹਾਂ ਹੋਰ ਪਤਾ ਨਹੀਂ ਕਿੰਨੇ ਕਿਦੀਆਂ ਕਿਦੀਆਂ ਸੀ ਸਾਰੇ ਘਰ ਇੱਥੇ ਰੋਕਦੇ ਸੀ ਇਹ ਤਾਂ ਮੇਰੇ ਵੱਡੇ ਬ੍ਰਦਰ ਨੂੰ ਪੁੱਛਦਾ ਮੈਂ ਤਾਂ ਉਹਨਾਂ ਦੇ ਕੋਲ ਰਹਿਣਾ ਠੀਕ ਕਿਹੜੇ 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 ਘਰਾਂ ਦੇ ਕਿਹੜੇ ਹੋਰ ਕਿੰਨੇ ਦਾ ਨੁਕਸਾਨ ਜਿਹੜਾ ਹੋਇਆ ਗੱਡੀਆਂ ਦਾ ਡੇਮੇਜ ਹੋ ਗਿਆ ਹੈ ਕਿੰਨੇ ਦਾ ਡੇਮੇਜ ਹੋ ਗਿਆ ਨੇ ਜਿਹੜਾ ਨੁਕਸਾਨ ਹੋਇਆ ਕਿੰਨੇ ਦਾ ਨੁਕਸਾਨ 7-8 ਲੱਖ ਰੁਪਏ ਦਾ ਲਾ ਲਓ ਜੀ ਇਹਨਾਂ ਦਾ ਹੋਇਆ ਹੀ ਉਹਨਾਂ ਚਾਰ ਸਾਲ ਪੁਰਾਣੀ ਗੱਡੀ ਹੈਗੀ ਹੈ ਹੋਰ ਵੀ ਹੋ ਗਿਆ ਬਾਕੀ ਹੋਰ ਜਿਹੜੀ ਗੱਡੀਆਂ ਹਨ ਉਹਨਾਂ ਦਾ ਵੀ 15 ਔਰ 20 ਟੋਟਲ 15-20 ਲੱਖ ਰੁਪਏ ਦਾ ਨੁਕਸਾਨ ਹੋਵੇਗਾ ਪ੍ਰਸ਼ਾਸਨ ਤੇ ਮੰਗ ਸਰਕਾਰ ਤੋਂ ਸਰਕਾਰ ਤੋਂ ਮੰਗ ਹੈ ਵੀ ਸਾਡੀ ਗੱਡੀ ਦਾ ਕਲੇਮ ਕਰੂਨ ਦਿੱਤਾ ਹੈ ਸਾਡੀ ਮਦਦ ਕੀਤੀ ਜਾਵੇ